ਹਾਂਜੀ ਸੱਜਣੋ, ਕੱਲ੍ਹ ਪਰਸੋਂ ਨਾ ਮੋਗੇ ਘੋੜਿਆਂ ਦਾ ਸ਼ੋਅ ਸੀਗਾ ਤੇ ਘੋੜਿਆਂ ਦੇ ਸ਼ੋਅ ਦੇ ਵਿੱਚ ਨਾ ਬਾਬਾ ਖੇੜੀ ਵਾਲਾ ਵੀ ਆਪਣਾ ਘੋੜਾ ਪੰਜਾਬ ਸ਼ਿੰਗਾਰ ਲੈ ਕੇ ਆਇਆ ਸੀਗਾ। ਤੇ ਤੁਹਾਨੂੰ ਪਤਾ ਹੈ ਪੰਜਾਬ ਸ਼ਿੰਗਾਰ ਜਿਹੜਾ ਬਾਬੇ ਵਾਲਾ ਘੋੜਾ ਹੈ, ਉਹਨੂੰ ਦੁਨੀਆ ਕਿੰਨਾ ਪਿਆਰ ਕਰਦੀ ਹੈ, ਕਿੰਨਾ ਮੰਨ ਲਓ ਉਹਦਾ ਨਾਂ ਦੁਨੀਆ ਦੇ ਵਿੱਚ ਬਣਿਆ ਹੋਇਆ। ਕਿਸੇ ਪਾਸਿਓਂ ਵੀ ਉਹ ਮੰਨ ਲਓ ਕਿਸੇ ਦੇ ਚੀਜ਼ ਦਾ ਮੁਥਾਜ ਨਹੀਂ ਹੈਗਾ, ਸਾਰੇ ਪਾਸਿਓਂ ਪੂਰਾ ਪਰਫੈਕਟ ਹੈ। ਪਰ ਫਿਰ ਵੀ ਜਦੋਂ ਬਾਬਾ ਮੰਨ ਲਓ ਲੈ ਕੇ ਆਇਆ ਨਾ ਘੋੜਾ ਇੱਥੇ ਮੋਗੇ ਸ਼ੋਅ ਦੇ ਵਿੱਚ, ਪਤਾ ਨਹੀਂ ਕਿਸੇ ਕਾਰਨ ਕਰਕੇ, ਕਿਹੜੇ ਕਾਰਨ ਕਰਕੇ ਕੀ ਗੱਲ ਹੋਈ ਤੇ ਕੀ ਨਹੀਂ ਹੋਈ, ਬਾਕੀ ਦੁਨੀਆ ਨੇ ਘੋੜੇ ਨੂੰ ਬਹੁਤ ਪਿਆਰ ਦਿੱਤਾ, ਪਰ ਘੋੜਾ ਫਿਰ ਵੀ ਕਹਿੰਦੇ ਅੱਠਵੇਂ ਨੰਬਰ ਤੇ ਹੋ ਗਿਆ। ਤੇ ਹਰ ਕੋਈ ਬੰਦਾ ਪੰਜਾਬ ਸ਼ਿੰਗਾਰ ਨੂੰ ਬਹੁਤ ਸਾਰਾ ਪਿਆਰ ਦੇ ਰਿਹਾ ਵਾ। ਤੇ ਪਰ ਕਹਿੰਦੇ ਹਰ ਕੋਈ ਬੰਦਾ, ਜਿੰਨੇ ਵੀ ਪੰਜਾਬੀ ਨੇ, ਮੈਂ ਵੀਡੀਓ ਦੇਖ ਰਿਹਾ ਦੋ ਦਿਨਾਂ ਤੋਂ, ਹਰ ਕੋਈ ਬੰਦਾ ਕਹਿ ਰਿਹਾ ਵੀ ਜਿਹੜਾ ਪੰਜਾਬ ਸ਼ਿੰਗਾਰ ਦਾ ਜਿਹੜਾ ਮੰਨ ਲਓ ਮਾਣ ਸਨਮਾਨ ਮਿਲਣਾ ਚਾਹੀਦਾ ਸੀ ਨਾ ਪੰਜਾਬ ਸ਼ਿੰਗਾਰ ਨੂੰ, ਉਹ ਨਹੀਂ ਮਿਲਿਆ ਉਹਨੂੰ। ਕਹਿੰਦੇ ਘੋੜਾ ਅੱਠਵੇਂ ਨੰਬਰ ਵਾਲਾ ਹੈ ਨਹੀਂ ਸੀ, ਜਿੰਨਵਾਂ ਅੱਠਵਾਂ ਨੰਬਰ ਘੋੜੇ ਦਾ ਪੰਜਾਬ ਸ਼ਿੰਗਾਰ ਦਾ ਲਾਇਆ। ਘੱਟੋ ਘੱਟ ਪਹਿਲਾ ਜਾਂ ਦੂਜਾ ਨੰਬਰ ਘੋੜੇ ਦਾ ਪੰਜਾਬ ਸ਼ਿੰਗਾਰ ਦਾ ਬਣਦਾ ਸੀਗਾ ਤੇ ਉਹਨੂੰ ਮਾਣ ਸਨਮਾਨ ਨਹੀਂ ਮਿਲਿਆ। ਤੇ ਇਹ ਚੀਜ਼ ਦਾ ਆਪਾਂ ਨੂੰ ਵੀ ਵੇਖ ਕੇ ਬਹੁਤ ਦੁੱਖ ਹੋਇਆ, ਜਿਹਨੇ ਮੰਨ ਲਓ ਇੰਨੀ ਮਿਹਨਤ ਕੀਤੀ ਹੋਵੇ ਨਾ, ਤੇ ਜਿਹੜੇ ਚੀਜ਼ ਨੇ ਉਹ ਚੀਜ਼ ਦਾ ਉਹਨੂੰ ਮੰਨ ਲਓ ਮੁੱਲ ਨਾ ਮਿਲੇ ਤੇ ਵਾਕਿਆ ਹੀ ਬਹੁਤ ਦੁੱਖ ਹੁੰਦਾ। ਤੇ ਬਾਕੀ ਤੁਸੀਂ ਦੱਸਿਓ, ਤੁਹਾਨੂੰ ਪੰਜਾਬ ਸ਼ਿੰਗਾਰ ਵਾਕਿਆ ਹੀ ਲੱਗਦਾ ਸੀਗਾ ਵੀ ਪਹਿਲੇ ਨੰਬਰ ਦਾ ਹੀ ਘੋੜਾ ਸੀ? ਤੇ ਜਿਨ੍ਹਾਂ ਜਿਨ੍ਹਾਂ ਨੂੰ ਲੱਗਦਾ ਵੀ ਵਾਕਿਆ ਪੰਜਾਬ ਸ਼ਿੰਗਾਰ ਨਾਲ ਧੱਕਾ ਹੋਇਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜ਼ਰੂਰ ਕਮੈਂਟ 'ਚ ਆਪੋ ਆਪਣੇ ਵਿਚਾਰ ਵੀ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।